ਹੈਂ?
ਲੱਤ ਟੁੱਟ ਚੱਲੀ ਸੀ ਉਹਦੀ ਨੂੰ, ਪਰ ਮੱਛਾ ਨਹੀਂ ਛੱਡਿਆ।
ਅਕਾਲ।
ਆ ਮਰਿਆ ਜੋਰ ਜਰੀ।
ਅਕਾਲ ਆ ਗਿਆ।
ਹਾਂ ਵੀਰ, ਇੱਧਰ ਵੇਖ। ਹਾਂ।
ਹਾਲ ਚਾਲ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਗੇ ਤੇ ਆਪਾਂ ਪੂਰੇ ਘੈਂਟ ਆ। ਤੇ ਤੜਕੇ ਤੜਕੇ ਦਾ ਟਾਈਮ ਆ, ਤੁਸੀਂ ਵੇਖ ਸਕਦੇ ਆ ਧੁੰਦ ਧੰਦ ਪਈ ਆ, ਸੂਰਜ ਵੀ ਨਿਕਲ ਆਇਆ। ਇੱਧਰ ਮੁੰਡੇ ਮਿਹਨਤਾਂ ਦੇ ਜ਼ੋਰ ਆ। ਹਾਂ,
ਅੱਜ ਸੰਗਰਾਂਦ ਵੀ ਆ ਤੁਹਾਨੂੰ।
ਕਿੱਦਾਂ ਹਰਜੋਤ ਸਿਆਂ?
ਹੈਪੀ ਸੰਗਰਾਂਦ ਡੇ।
ਹੈਪੀ ਸੰਗਰਾਂਦ ਡੇ ਤੇਰੇ ਵੱਲੋਂ ਵੀ ਓਏ।
ਵਾਹ, ਪੂਰੀ ਪੂਰੀ ਤੇ
ਪੂਰੀ ਅੱਗ ਸੇਕਣ ਦਾ ਤੇ ਲਾਉਣ ਮਿਹਨਤਾਂ ਦਾ। ਵੇਖੋ ਇਹਨਾਂ ਦੇ ਕੰਮ।
ਨਾਲ ਨਾਲ ਗਰਮ ਹੋਣਾ ਜ਼ਰੂਰੀ ਆ।
ਉਹ ਇੱਕ ਡੰਡਾ ਨੂੰ ਟੱਕਰਿਆ, ਇੱਕ ਉਧਰ ਖਾਲਾ ਗੋਡਣ ਦਿਆ। ਇੱਕ ਉਹ ਚੱਲ ਚੱਲ ਹੋ, ਤੂੰ ਹੀ ਹੋ ਜਾ ਸ਼ੁਰੂ, ਤੂੰ ਨਾ ਪਿੱਛੇ ਰਹਿ ਜੀ।
ਸਿਹਤ ਲਈ ਗਰਮ ਹੋਣਾ ਜ਼ਰੂਰੀ ਆ। ਇੱਧਰ ਵੀ ਆਉਂਦੇ ਫਿਰ।
102, 103 ਆ ਤੇਰਾ ਭਲਾ, 103 ਲਾ ਕੇ ਤੇ ਨਾਲੇ ਅੱਗ ਸੇਕ ਲਈਦੀ ਆ।
ਅੱਗ ਸੇਕ ਲਈਦੀ ਗਰਮ ਹੋਣਾ।
ਆ ਵੇਖ ਭਲਵਾਨ ਦੀਆਂ ਲੱਤਾਂ ਠੰਡੀਆਂ ਹੋਈਆਂ ਤੇ ਨਾਲ ਨਾਲ ਸਿੰਦਗੀਆਂ ਕਰਨ ਦਿਆ। ਕਿਉਂ ਕਰ ਗੱਲ।
ਗਰਮ ਹੋਣਾ ਜ਼ਰੂਰੀ ਹੈ ਨਾ, ਫਿਰ ਖਾੜੇ 'ਚ ਪੂਰਾ ਜ਼ੋਰ ਪਰਖਿਆ ਜਾਂਦਾ ਚੋਬਰ ਦਾ।
ਆ
ਹੈ ਦੌੜਾਂ ਲਾਉਣੀਆਂ ਮਿੱਤਰੋ, ਉਹ ਵਿਖਾਉਂਦੇ ਤੁਹਾਨੂੰ
ਦੌੜਾਂ ਰਹਿਣ ਦਿੰਆਂ ਜੇ ਵੱਖਰੀਆਂ ਆ।
ਖਰੀਆਂ।
ਤੇਰਾ ਭਲਾ, ਪੂਰੀ ਮਿਹਨਤ ਦਾ ਜ਼ੋਰ। ਪਹਿਲਾਂ ਗੁਰਦੁਆਰਿਓਂ ਹੋ ਗਏ ਹੈਂ, ਪੰਜਾਬ ਸ਼ਿੰਗਾਰ ਵਾਂਗੂ ਪਹਿਲਾਂ ਗੁਰਦੁਆਰਿਓਂ ਪੂਰੀ ਕਰਕੇ ਸੇਵਾ ਸੁਵਾ ਕਰਕੇ ਫਿਰ ਸ਼ਾਮਾਂ ਨੂੰ ਜਾਣਾ ਇੱਕ ਲਗਾਤਾਰ ਇੱਕ ਆ ਭਲਵਾਨ ਆ।
ਪੂਰਾ ਪੰਜਾਬ ਸ਼ਿੰਗਾਰ ਘੋੜਿਆਂ ਵਾਂਗੂ ਭੱਜਣਾ, ਪੰਜਾਬ ਸ਼ਿੰਗਾਰ ਘੋੜਿਆਂ ਵਾਂਗੂ ਸੇਵਾ ਸੁਵਾ ਕਰਕੇ ਪੂਰਾ ਮਹੀਨਾ ਇੱਕ ਲਗਾਤਾਰ ਕਰਨੀ ਆ। ਅਕਾਲ।
ਤੇਰਾ ਭਲਾ ਜੇ ਤੇਰਾ, ਕਰ ਗੱਲ।
ਬੜੀ ਤੱਤੀ ਕੀਤੀ ਜਾਏ। ਐ ਸ਼ੋਰੇ ਦੇਸੀ ਮੈਂ ਤੇ ਸ਼ੋਰੇ ਇਹਨੇ।
ਹਾਂ, ਇੱਥੇ ਲਾਈਏ ਓਏ। ਉਹ ਨਹੀਂ, ਇਸ ਤਰ੍ਹਾਂ ਕਰਕੇ ਨਾ ਨਹੀਂ ਉਹ ਹਾਰਦਾ ਅੱਜ।
ਹਾਏ ਗੱਲ ਸੁਣ।
ਉਹ ਕਿੰਨਾ ਕੁ ਚਿਰ ਚੱਲਣੀ ਮਿਹਨਤ ਤੁਹਾਡੀ?
10 ਵਜੇ ਤੱਕ
ਕਿੰਨੇ ਵਜੇ ਤੱਕ ਭਲਵਾਨਾ?
ਜਦੋਂ ਖਾੜਾ ਗੋਡਿਆ ਗਿਆ, ਖਾੜੇ ਦੇ ਵਿੱਚ ਲੱਗਣੀ ਰਨਿੰਗ ਅਜੇ।
ਹਾਂ, ਖਾੜੇ ਦੇ ਵਿੱਚ ਜ਼ੋਰ ਹੋਣੇ ਆ। ਉਹ ਭਲਵਾਨ ਨਿੱਕਾ ਤੇ ਲੱਗਾ ਵਾ।
ਆਏ ਖਾੜਾ ਗੋਡਿਆ ਜਾਂਦੇ ਨਾ।
ਓਏ ਖਾੜੇ ਦੇ ਚੱਲਣ ਦਿਆ ਜ਼ੋਰ ਸ਼ੋਰ ਹਨਾ।
ਉਹ
ਤੇ ਗਾਂ ਯਾਰ ਕਰੋ, ਬਾਅਦ ਚੱਲ ਗਏ ਆਪਾਂ ਟਾਈਮ ਨਾ ਕਿਸੇ ਪਾਸੇ ਹੋਰ।
ਜਾਂਦੇ ਆ, ਕੀ ਕਰ ਦਈਏ?
ਕਿਹੜਾ ਇਹਨਾਂ ਬਿਸਨਲ ਫਾਈਬਰ ਵਾਲਾ।
ਅੱਗੇ ਪੱਠੇ ਡੱਕੇ ਨਹੀਂ ਪਾਉਣੇ ਅਜੇ ਲਿਆ ਕੇ।
ਆਪਾਂ ਨੂੰ ਤੇ ਇਹੋ ਹੀ ਰਹਿ ਜਾਂਦਾ, ਪੱਠੇ ਪਾਉਣੇ ਆ ਤੇ ਆਹ ਕਰਨਾ ਤੇ ਜੇ ਕਰਨਾ ਪੱਠੇ।
ਪੱਠੇ ਲੇਟ ਹੀ ਲਿਆਵਾਂਗੇ ਅੱਜ।
ਉਹ ਮੇਰੇ ਤਾਂ ਪੱਠੇ ਗਾਂ ਖਾ ਗਈ, ਹੋਰ ਕੀ ਕਹਿਣਾ ਤੂੰ ਹੁਣ।
ਉਹ ਵੀ ਨਿਕਲਿਆ ਇਹੋ ਹੀ ਨਾ
ਚੱਲ ਕੋਈ ਨਹੀਂ ਹੁਣ।
ਉਹਨੇ ਚੋ
ਜਰਮਨ।
ਉਹ ਡੰਡਾ ਪਿਆ ਉੱਥੇ ਲਿਆ ਕੇ ਵੜਿਆ ਜੀ। ਹਾਂ
ਉਹਨੂੰ ਹੀ ਚੋ ਫਿਰ, ਉਹਨੂੰ ਹੀ ਚੋ।
ਹੈਂ, ਨਹੀਂ ਉਹ ਕੱਢਣੀਆਂ ਪੈਣੇ
502 ਸਬਸਕ੍ਰਾਈਬ।
ਦੁੱਧ ਤੇ ਪੂਰਾ ਕਰ, ਉਹ ਤੋਂ ਕੱਢ ਕੁੱਟ ਕੇ ਜੋ ਵੀ
200 ਨਹੀਂ
ਆ।
ਹੈਗਾ
ਹੋਰ ਗਾ, ਕੱਲ ਦੋ ਛੱਡ ਕੇ ਤੇ ਆਏ ਆਪਾਂ।
ਉਹ ਵੀਰ ਕੱਲ ਰਹਿ ਗਈ ਇੱਕ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਕ ਗਾਂ ਰਹਿ ਗਈ ਆ ਤੇ ਇਹ ਨਹੀਂ ਨਹੀਂ ਇਹ ਕੱਲ
ਕਿੱਥੇ ਮਰੀ ਜੀ ਗਾਂ ਜਿਹੜੀ ਮੈਂ ਫੜੀ ਸੀ ਉਦਣ, ਉਹ ਰਹਿ ਗਈ।
ਆਹੋ
ਉਹ ਰਹਿ ਗਈ। ਉਹਨੇ ਕੋ ਪੱਠਿਆਂ ਦਾ ਜਾੜਾ ਬਹੁਤਾ ਕੀਤਾ, ਉਹ ਮੈਂ ਭਜਾ ਕੇ ਆਇਆ ਵਾਂ।
ਹੁਣ ਕਿੱਥੇ ਆ?
ਪੱਠਿਆਂ ਦਾ ਜਾੜਾ ਬਹੁਤ ਜ਼ਿਆਦਾ ਕੀਤਾ ਯਾਰ।
ਆਪਣੇ ਲੋੜ ਜੀ
ਆਏ ਜ਼ਿਆਦੇ, ਹੋਰ ਨਹੀਂ ਗੱਲ ਗਈ।
ਵਢਾਏ ਨਹੀਂ।
ਵਢਾਏ ਨਹੀਂ ਭਰਾਵਾ, ਦਾਨ ਕੀਤੇ।
ਆ ਦਾਨ ਕੀਤੇ ਆ ਓਏ ਜਿਹੜਾ ਆ ਗਿਆ ਇਧਰ ਆ, ਮੈਨੂੰ ਰੌਲਾ ਪਾਈ ਜਾਣਾ, ਐਰਕੀ ਨਹੀਂ ਉਤਰਨਾ, ਐਰਕੀ ਆ ਇਹਦੇ ਜੇ ਹੀ ਆ ਦਹਿ ਤੇ ਦੇਖਦੀ ਆ।
ਸਾਡੀ ਉਦਾਂ ਹੀ ਦਹਿਸ਼ਤ ਬੜੀ ਆ।
ਉਹ ਵੇਖ ਦੰਦ ਜੇ ਕੱਢਦਾ ਪਰੇ ਨੂੰ ਗਿਆ।
ਤੈਨੂੰ ਦੱਸਦੇ ਆ ਨਾ, ਪਿਛਲੇ ਵਾਰੀ ਜਿੰਨੇ ਵਢਾਏ ਜ਼ਿਆਦਾ ਇੰਨੇ ਪੈਸੇ ਨਹੀਂ ਪਾਏ ਸੀ।
ਕਿੰਨੇ ਆਈ ਨੇ ਇਹ?
ਆਹ ਇਹਨੇ ਵਿਚਕਾਰ ਲੈਣੇ। ਆਹੋ, ਅੱਧੇ ਬੰਦੇ ਤੇ ਜਿੰਨੇ ਪੈਸੇ ਨਹੀਂ ਪਾਏ ਉਹ ਸੀ।
ਅੱਧੇ ਬੰਦੇ ਤੁਹਾਡੇ ਨਾਲ ਉਹ ਹੀ
ਅੱਛਾ,
ਯਾਰ ਕੀ ਪੈਸੇ ਪਾਊਗਾ ਨਾ ਮਾਰਦੇ ਆ ਵੀ।
ਮਿਹਣਾ ਮਾਰਦੇ ਪਰ ਇੱਕ ਗੱਲ ਆ ਗਈ, ਹੁਣ ਉਹ ਭਰਾਵਾ ਲੁੱਟਣ ਨੂੰ ਕੰਮ ਬੜਾ ਇਹਦਾ ਫਾਇਦਾ।
ਆਹ।
ਲੁੱਟਣਾ
ਇਹਨੂੰ ਕੋਠਿਆਂ ਤੇ ਭਜਾਈ ਜਾ, ਗੁੱਡੇ ਭਜਾਈ ਜਾਣੇ।
ਆਹੋ।
ਨਹੀਂ, ਦੌੜ ਬੜੀ ਇਹਦੀ ਵੈਸੇ ਹਨਾ।
ਨਹੀਂ ਨਹੀਂ, ਐਰ ਕੀ ਜਰਮਨਾ
ਐਸੇ ਕਰਕੇ ਤੇ ਮਿਹਨਤਾਂ ਲਾਈ ਦੀਆਂ ਵੇ ਖਾੜਿਆਂ ਦੇ ਵਿੱਚ
ਗੁੱਡਾਂ ਦੇ ਵਾਣ ਚ ਮੇਰੀ ਲੱਤ ਟੁੱਟ ਚੱਲੀ ਸੀ ਉਹਦੀ ਨੂੰ, ਪਰ ਮੱਛਾ ਨਹੀਂ ਛੱਡਿਆ।
ਹੈਂ। ਪਰ ਉਹ ਆ ਜੋਤ ਦੀ ਰੂੜੀ ਵਾਲੀ ਵੀਡੀਓ ਹਜੇ ਵੀ ਪਈ ਮੈਂ ਤਾਂ।
ਲੱਤ ਭਰਾ ਟੋਏ 'ਚ ਪੈ ਗਈ ਤੇ ਲੰਗੜਾਉਣ ਲੱਗ ਪਿਆ, ਗੁੱਡਾ ਨਹੀਂ ਛੱਡਣਾ ਆਂਦਾ ਮੈਂ।
ਆ
ਐ ਗਿਆ ਇੱਧਰ ਆ ਗਈ ਆ ਗਈ, ਉਹ ਫੜ ਲਈ ਫੜ ਲਈ।
ਲੰਗੜਾ ਹੀ ਚੱਲਣ ਤੇ ਆਂਦਾ, ਗੁੱਡਾ ਨਹੀਂ ਛੱਡਣਾ।
ਓਏ ਇੰਨੀ ਲੱਤ ਪੈ ਗਈ ਤੇ ਨਾਲ ਹੀ ਦੂਜੇ ਬੰਨੇ ਕੁੜੀਆਂ ਪਟਾਕੇ ਵੱਜੇ ਤੇ ਰਹਿਣ ਜਾਏ ਮੁੜ ਕੇ। ਨਹੀਂ ਯਾਰ ਕੀ ਨਹੀਂ ਭਾਈ।
ਉਹ ਨਹੀਂ ਯਾਰ, ਕੀ ਹਿਸਾਬ ਜੇ ਤਕਨੀਕ ਜੀ ਜਰਵਾ
ਤੂੰ ਕਿੱਧਰ ਆ ਗਿਆ? ਮੈਂ ਪੱਧਰਾ ਕਰਦਾ ਰਹਿ ਗਿਆ ਵਾਂ।
ਗੁੱਡੇ ਲਿਆਉਣੇ ਪੰਜਾਂ ਪੰਜਾਂ ਵਾਲੇ,
ਹੈ।
ਮੈਂ ਬੰਨੇ ਤੇ ਲਾਉਣੀ ਪਰੇ ਆ।
ਗੁੱਡੇ ਲਿਆਉਣੇ ਪੰਜਾਂ
ਪਹਿਲਾਂ ਮੈਂ ਤਾਂ ਨਾ ਲੋਹੜੀ ਆਪਾਂ ਮਨਾ ਲਈਏ, ਮਿਹਨਤ ਫੇਰ ਲਾ ਲਿਓ।
ਨਹੀਂ ਨਹੀਂ,
ਗੁੱਡੇ ਲਿਆਉਣੇ ਪੰਜਾਂ ਪੰਜਾਂ ਵਾਲੇ।
ਗੱਟੂ ਲੈ ਗਿਆ ਇਹ ਮਣੀ ਤੋਂ ਯਾਰ ਕਿਸੇ ਦਾ।
ਗੱਟੂ ਲਿਆਂਦੇ, ਗੱਟੂ ਤੁਸੀਂ ਲਿਆਉਣੇ, ਮੈਂ ਤੇ ਲਿਆਂਦਾ।
ਚਲੋ ਇਹ ਤੇ ਵਿਹਲਾ।
ਚਲੋ ਵੱਡੇ ਜੀ।
ਚਲੋ ਓਏ ਫੜ ਲਓ ਫੜ ਲਓ, ਹੋ ਗਈ ਜੇ।
ਫੜ ਲਓ ਫੜ ਲਓ, ਹੋ ਗਈ। ਐਸੇ ਕੰਮ ਨੂੰ ਗੁੱਡੇ ਲੁੱਟਣ ਨੂੰ ਮਿਹਨਤਾਂ ਲਾਈ ਦੀਆਂ ਹੀ ਉਧਰ। ਕਿਉਂ ਕਰ ਗੱਲ, ਐਵੇਂ ਜਾਣਾ ਹੀ, ਐਵੇਂ ਜਾਣਾ ਹੀ, ਐਵੇਂ ਹੀ ਜਾਣਾ ਹੀ।
ਕਰ ਗੱਲ।
ਹਾਂ ਲਓ ਵੀ ਡਾਕਟਰ ਆਇਆ ਤੇ ਗਾਵਾਂ ਦੇ ਟੈਂਪਰੇਚਰ ਚੈੱਕ ਕਰਾਉਣ ਵਾਲੇ ਸੀ। ਟੈਂਪਰੇਚਰ ਚੈੱਕ ਕੀਤੀ, ਉਹ ਵੀ ਆਪਾਂ ਨੂੰ ਲਿਆਉਣਾ ਪੈਣਾ ਕਿਉਂਕਿ ਆਪਾਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ। ਜਿਹਨਾਂ ਪੁਰਾਣੀਆਂ ਵੀਡੀਓ ਵੇਖੀਆਂ ਹੋਣਗੀਆਂ ਉਹਨਾਂ ਨੂੰ ਪਤਾ ਹੋਊਗਾ ਵੀ ਆਪਾਂ ਨਵਾਂ ਨਵਾਂ ਗਾਵਾਂ ਦਾ ਕੰਮ ਸ਼ੁਰੂ ਕੀਤਾ ਹੈ। ਤੇ ਡਾਕਟਰ ਆ ਕੇ ਚੈੱਕ ਕਰ ਗਿਆ, ਸਾਰਾ ਕੁਝ ਚੈੱਕ ਹੋ ਗਿਆ, ਸਹੀ ਆ, ਸਲਾਮਤ ਹੈ। ਤੇ ਆਪਾਂ ਨੂੰ ਖਲ ਚੇਂਜ ਕਰਨੀ ਪੈਣੀ ਥੋੜੀ ਜਿਹੀ, ਉਹ ਕਰਦੇ ਆ। ਤੇ ਤੁਹਾਨੂੰ ਮਿਹਨਤ ਵਾਲਿਆਂ ਦੇ ਹਾਲਾਤ ਵਿਖਾਉਣੇ ਆ, ਕੀ ਕਰਦੇ ਤੇ ਕੀ ਕਰਾਉਂਦੇ ਆ। ਲਓ ਵੀ ਪਹੁੰਚ ਗਏ ਗਰਾਊਂਡ ਦੇ ਵਿੱਚ ਤੇ ਧੁੱਪ ਵੀ ਚੰਗੀ ਸੁਥਰੀ ਨਿਕਲ ਆਈ ਆ। ਤੇ ਗਰਾਊਂਡ ਦੇ ਵਿੱਚ ਪਹੁੰਚ ਗਏ ਆ। ਤੇ ਕਿੱਦਾਂ? ਹਾਂ ਉਹ ਮਿਲਾਉਣੀਆਂ ਮੈਂ ਤਾਂ ਪਾਉਣੀਆਂ ਪਜਾਮੀਆਂ
ਚੋਰ ਠੰਡ ਤੋਂ ਪੁੱਛੋ ਵੀਰ ਜੀ।
ਫੜੋ ਇਹਨੂੰ, ਖਾੜੇ 'ਚ ਸੁੱਟੋ ਇਹਨੂੰ,
ਹੈਂ।
ਓਏ ਇੱਥੇ ਲਾਈਏ ਲੈਣ ਸਿੱਕਰ ਸਪਾਟੇ।
ਸੁੱਟੋ ਖਾੜੇ 'ਚ ਇਹਨੂੰ ਵੀ।
ਓ ਮਾਈ ਗॉड,
ਆ ਤੇਰੇ
ਆਹ ਹੀ ਜਵਾਨੀ ਪੰਜਾਬ ਦੀ, ਇੱਥੇ ਪਤਾ ਲੱਗਦਾ ਜਵਾਨੀ ਪੰਜਾਬ ਦੀ ਦਾ। ਕਿਉਂ ਕਰ ਗੱਲ, ਕੋਈ ਰਹਿ ਗਿਆ ਸੈੱਟ ਲਾਉਣ ਵਾਲਾ?
ਓਏ ਓਏ ਆਇਆ ਕਰਦੇ ਜਾਈਏ, ਓਏ ਛਾਲਾਂ ਮਾਰਦੇ ਜਾਈਏ ਇੱਥੇ
ਨਹੀਂ ਸਾਲਿਆ।
ਇਹਦੀ ਸੁਣ ਲਓ,
ਉੱਤੇ ਭਾਵਾਂ ਇਹਦੇ
ਸੂਟ ਨਹੀਂ ਇਲਾਕਾ ਬੜਾ ਹੀ ਹੋਰ ਰੱਬ।
ਇਹ ਹੀ ਜਵਾਨੀ ਪੰਜਾਬ ਦੀ। ਹਜੇ ਆਂਦੇ ਪੰਜਾਬ ਵਿੱਚ ਨਸ਼ੇ ਨੇ ਖਾ ਲਈ ਜਵਾਨੀ ਦੇ, ਆਹ ਦੱਸੇ ਹਾਂ।
ਓਏ ਹੋਰ ਥੋੜਾ ਭਾਰ ਪਾਉਂਦਿਆ।
ਉਹ ਹੁਣ ਚੁੱਕ ਵੀ ਲਈ, ਮੈਂ ਗੱਲ ਹੋਰ ਕਹਿ ਬੈਠਾ ਹੀ, ਚੁੱਕ ਵੀ ਲਈ ਹੁਣ
ਚੱਲ ਚੱਲ ਸਾਨ ਵਾ ਸਾਨ।
ਨਹੀਂ ਹਾਰਦਾ। ਕਿਉਂ ਇੱਥੇ ਹੁਣ ਭਾਵੇਂ ਸੁੱਟਦੇ, ਕੋਈ ਗੱਲ ਨਹੀਂ, ਗਾੜੀ ਕਲਿੱਪ ਕੱਟ ਲਾਂਗੇ ਆਪਾਂ। ਹਾਂ
ਓਏ ਉੱਤੇ ਲੈਂਦੀ ਕਰਤਾ ਓਏ ਕੰਮ।
ਕਰਤਾ
ਗਮਛਾ ਵੇਖੋ ਗੋਪੀ ਸ਼ੋਕਰ ਵਾਲਾ।
ਪਾਵਰ ਅਕਾਲ।
ਓਏ ਜੋ ਤੱਕ ਆ ਪਰਿਆ ਜੋਰ ਦੀ ਪਰ
ਕਾਲ ਆ ਗਿਆ।
ਸੁੱਟਿਆ ਕਿਤਨਾ ਕੁੜੀ ਆ ਬੋਰੀ ਸੁੱਟੀ ਦੀ ਜਿਵੇਂ।
ਆ ਯੋਰ ਹੋ ਗਿਆ ਕਾਲ।
ਕਾਲ ਹੋ ਗਿਆ ਕੰਮ। ਓਏ ਉਹਨੂੰ ਸੁੱਟਿਆ ਰੇ ਬੋਰੀ ਚੁੱਕੀ ਨਹੀਂ ਸਿਰ ਤੇ ਆ ਕਰਕੇ ਬੜਾ ਕਰੇ।
ਚੁੱਕ ਲੇਗਾ ਮੇਰਾ ਪੈਰ।
ਜੋ ਮਿੱਟੀ ਵੇਖੋ ਲਾਈ ਹੋਈ।
ਹਾਂ ਜਵਾਨੀ ਮੁੰਡੇ ਤੇ ਵਿਖਾ ਫਿਰ। ਮੰਮੀ ਨੇ ਛੱਡਿਆ ਤੈਨੂੰ।
ਜਵਾਨੀ ਨਹੀਂ ਅਜੇ ਆਂਦੇ ਓਏ ਜੋਤ, ਓਏ ਓ ਜੋਤ, ਆਂਦੇ ਸੀ ਇਹ ਪੰਜਾਬ 'ਚ ਮੁੱਕ ਗਈ ਜਵਾਨੀ, ਇਹ ਨਸ਼ੇ ਨੇ ਖਾ ਲਈ ਆ।
ਚੁੱਕ ਚੁੱਕ ਕੇ ਵੇਖ। ਮਾਮਾ, ਲੱਕ ਲੁੱਕ ਨੂੰ ਜ਼ੋਰ ਆਊਗਾ ਹੀ, ਰਹਿਣ ਦੇ।
ਤੇ ਇਹਨਾਂ ਨੂੰ ਦੱਸੋ, ਇੱਥੇ ਆਓ, ਜਵਾਨੀ ਦੱਸਦੇ ਆ ਵੀ ਜਵਾਨੀ ਕੀ ਹੁੰਦੀ ਆ।
ਇੱਥੇ ਆਓ।
ਉਹ ਹੁਣ ਗੋਪੀ ਚੁੱਕ ਕੇ ਖੜੂਗਾ ਉਹਨੂੰ ਜਸ਼ਨ ਨੂੰ। ਜਸ਼ਨ ਓਏ ਓਏ ਆ ਖੜੂਗਾ ਹੁਣ, ਆ ਲੈ ਕੇ ਆ।
ਉਹ ਨਹੀਂ ਨਹੀਂ, ਗੋਪੀ ਮਾੜਾ, ਗੋਪੀ ਮਾੜਾ।
ਕਾਹਤੋਂ ਮਾੜਾ ਵਾ?
ਓਏ ਹੱਡੀਆਂ ਕਮਜ਼ੋਰ।
ਨਹੀਂ ਨਹੀਂ, ਬਹਿ ਤੇ ਸਹੀ। ਆ ਲਾਟੂ ਨੂੰ ਬਿਠਾ ਲਾ ਉੱਤੇ। ਲੈ ਆ ਜੋਤ ਨੂੰ ਬਿਠਾ ਲਾ ਉੱਤੇ।
50 50 60 60 ਕਿਲੋ ਦੇ ਮਾਮਾ ਬੰਦੇ ਆ, ਲੱਖ ਤੜਾਉਂਦੇ।
ਹਾਂ,
ਜ਼ੋਰ ਨਹੀਂ ਦੀਦਾ ਤੈਨੂੰ
ਆ ਜੋਰ,
ਮਾਮਾ? ਛੱਡਿਆ, ਤੂੰ ਡਿੱਗ ਪਿਆ।
ਚੱਲ ਆ ਜਾ। ਕਿਉਂ ਆਈ ਜਵਾਨੀ?
ਚਕਾਵਾਂ ਨਾਲ?
ਪਹਿਲਾਂ ਹੀ ਹੱਥ ਮਾਰ ਗਿਆ ਉਹਨੂੰ ਦਿਖਦਾ। ਉਹ ਚੁਕਾ ਦੇ, ਉਹ ਨਾਲ ਚੁਕਾ ਦੇ, ਏਦਾਂ ਨਾ ਕਰ ਜੋਤ, ਉਹਨੂੰ ਚੁਕਾ ਨਾਲ।
ਉਹ ਮੈਂ ਚਕਾਉਣਾ
ਨਾ ਆਪੇ ਚੁੱਕੂਗਾ, ਚੁੱਕੂਗਾ ਉਹ। ਨਹੀਂ, ਆਸਰਾ ਦੇ ਦੇ ਨਾਲ ਓਏ, ਆਸਰਾ ਦੇ ਦੇ, ਆਸਰਾ ਦੇ ਦੇ। ਲਾ ਬਹਿ ਉੱਤੇ, ਆਸਰਾ ਦੇ ਦੇ ਨਾਲ ਜੋਤ, ਆਸਰਾ ਦੇ ਦੇ। ਉਹ ਮਣਕਾ ਨਾ ਤੜਾ ਪਈ ਧੌਣ ਦਾ।
ਉਹ ਰਹਿਣ ਦੇ, ਉਹ ਰਹਿਣ ਦੇ। ਮੈਂ ਜਦੋਂ ਆਖਾਂ ਮਾੜਾ ਹੈ।
ਉਹ ਤੁਸੀਂ ਹੁਣ ਬਦਨਾਮੀ ਕਰਾਉਂਦਾ ਰੇ ਪੰਜਾਬ ਦੀ, ਤੁਹਾਨੂੰ ਮੈਂ ਦੱਸਾਂ।
ਬੰਦਾ ਸਿੱਧਾ ਟੱਕ ਤੇਰੇ।
ਓਏ ਇਹਨੂੰ ਚੁੱਕ ਲੈ ਓਏ, ਇਹਨੂੰ ਤੇ ਉਦੋਂ ਚੇਤਾ ਹੀ ਆਪਾਂ ਕਿਤੇ ਬੁੱਥੇ ਚੁੱਕਣ ਦੇ ਹਾਂ।
ਆਹੋ, ਉਧਰ ਕੀ ਕਰਦਾ ਈ? ਥੋੜੇ ਕਰ ਲਈਏ, ਥੋੜੇ ਕਰ ਲਈਏ।
ਥੋੜੇ ਕਰ ਲਗੇ ਗੁਰੂਆ, ਢੇਰੀ ਇੱਕ ਤੇ ਉਹਨੇ ਚੁੱਕੇ ਜਾਣ ਇਹ ਤੋਂ। ਕਿਉਂ ਜਾ ਹੁਣ ਇਹ ਵੀ ਜਾਊਗਾ, ਇਹ ਵੀ ਜਾਊਗਾ, ਇਹ ਵੀ ਜਾਊਗਾ।
ਉਹ ਚਲੋ ਡਸ ਬਾਟੇ ਮਾਰੀ, ਤੁਸੀਂ ਗੱਲਾਂ ਚ ਲੱਗ।
ਕਿਉਂ ਕਰ ਗੱਲ ਬਰੋਬਰ ਤੇ ਤੇਰਾ ਸਾਵਾਂ ਸ਼ਰੀਕ ਹੀ, ਤੈਨੂੰ ਮੈਂ ਦੱਸਦਾ। ਹਾਂ ਕਰੀ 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 ਕਰੀ, ਫੇਰ ਕਰੀ।
ਓਏ ਆਓ ਸਪਾਟੇ ਮਾਰੀਏ ਉਧਰ ਚਲੋ।
ਉਹ ਆਪਦੇ ਜ਼ੋਰ ਨੂੰ ਲੱਗ ਗਿਆ।
ਮਾਮਾ ਪੈਰ ਵੀ ਲੱਗੇ ਥੱਲੇ।
ਇਹਨਾਂ ਇਦਾਂ ਹੀ ਕਰਦੇ ਰਹਿਣਾ ਤੇ ਇਦਾਂ ਹੀ ਤੁਹਾਡਾ ਟਾਈਮ ਨਿਕਲ ਜਾਣਾ। ਟਾਈਮ ਦੱਸੋ ਕੀ ਹੋ ਗਿਆ? 9 ਤੇ ਵੱਜ ਗਏ ਹੋਣੇ, 9:30।
ਤਾਂ 10 ਵਜੇ ਆਣਾ ਘਰੇ।
ਤਾਂ ਵੀ ਸਕੂਲੇ ਹੀ ਜਾਣਾ ਸੀ ਬਾਅਦ ਚ।
ਪੱਕਾ ਟਾਈਮ ਮਿੱਥਿਆ ਵੀ 9-10 ਵਜੇ ਘਰ ਨੂੰ ਜਾਣਾ। ਮਿਹਨਤ ਲਾ ਕੇ ਬੰਦਾ ਖਤਮ ਹੋ ਗਿਆ, ਗੱਲ ਖਤਮ ਕਰੇ।
ਬੜੀ ਕਲੀਅਰ ਹੁੰਦੀ
ਦੱਸਦਾ ਨਹੀਂ। ਇਦਾਂ ਹੀ ਆ, ਇਦਾਂ ਹੀ ਆ।
ਹੈ।
ਇੱਕ ਢਾਡੇ 'ਚ ਮਈਓ ਕੋਟ ਜਿਹਾ ਪਾਇਆ, ਬੁਰਾ ਜਿਹਾ ਲੱਗਦਾ, ਪਰ ਇਹਨਾਂ ਨੂੰ ਦੱਸ ਦਿਆਂ ਮੈਂ ਦੌੜ ਲਾ ਗਿਆ ਪਹਿਲਾਂ। ਦੱਸ ਦੇ ਮਾੜਾ ਜਿਹਾ ਇਹਨਾਂ ਨੂੰ, ਦੱਸ ਦੇ।
ਲਾ ਗਿਆ, ਲਾ ਗਿਆ।
ਇਹ ਨਾ ਮੇਰੀ ਬਾਈ ਬਦਨਾਮੀ ਜੀ ਹੁੰਦੀ ਆ।
ਨਹੀਂ ਨਹੀਂ, ਲਾ ਗਿਆ, ਲਾ ਲਾ।
ਲਾ ਗਿਆ ਨਾ, ਬਸ ਠੀਕ ਆ, ਫੇਰ ਠੀਕ ਆ। ਆਹ ਚੀਜ਼ਾਂ ਅਸਲੀ ਯੂ ਆੜੀਆਂ ਹੋ ਗਈ ਸਮਾਪਤ। ਚੱਲੇ ਕਰਨ ਜੋਰ ਸਿਆਂ ਕਿੱਦਾਂ ਮਾਰਦਾ ਸੁਹਾਗਾ ਸੂਗਾ ਰਹੀ ਨਾ। ਅੱਜ ਕਰਤੇ ਹੀ ਸਮਾਪਤੀ ਤੇ ਧੁੱਪ ਵੀ ਚੜ ਗਈ ਫੁੱਲ, ਤੇ ਜਾ ਕੇ ਰੋਟੀਆਂ ਪਾਣੀਆਂ ਖਾਂਦੇ ਆ। ਪੱਠੇ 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 ਪੱਠੇ, ਇਹੋ ਕੰਮ ਹੈ।
ਸਾਰੀ ਦਿਹਾੜੀ ਪੱਠੇ ਪੱਠੇ।
ਪੱਠੇ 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 ਪੱਠੇ।
ਸਾਰੇ ਮਾਰ ਮੂਰ ਦੇਣੇ ਸਾਲੇ ਨੇ।
ਲੈ ਉਹ ਵੀ ਸੱਜਣੋ, ਆਪਾਂ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਸਾਰਾ ਕੰਮਕਾਰ ਕਰਕੇ ਆਪਦਾ ਦੁੱਧ ਪਾਣੀ ਦਾ ਡੰਗਰਾਂ ਦਾ ਨਿਬੇੜ ਕੇ ਤੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ। ਤੇ ਦੁੱਧ ਪਾਣੀ ਦਾ ਆਪਾਂ ਨਿਬੇੜ ਲਿਆ, ਸਾਰਾ ਓਕੇ ਰਿਪੋਰਟ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਮੈਂ ਲੇਟ ਹੋ ਗਿਆ, ਦਵਾ ਦਵ ਬੂਟ ਪਾਵਾਂ, ਜੈਕਟ ਪਾਵਾਂ ਤੇ ਸਿਰ ਤੇ ਪਰਨਾ ਬੰਨਾਂ ਤੇ ਚਲੋ ਲੈ ਕੇ ਚੱਲਦੇ ਹਾਂ ਤੁਹਾਨੂੰ ਨਾਲ। ਆ ਨਾ ਇੱਕ ਆਪਣੇ ਘਰਾਂ ਲਾਗੇ ਪੈਲਸ ਆ, ਇਹਦਾ ਬਹੁਤ ਮਤਲਬ ਕਿ ਸ਼ੋਰ ਸ਼ਰਾਬਾ, ਬਹੁਤ ਰੌਲਾ ਆਉਂਦਾ ਰਹਿੰਦਾ ਤੇ ਇਸੇ ਕਰਕੇ ਅੱਜ ਸਾਰੀ ਦਿਹਾੜੀ ਵੀਡੀਓ ਨਹੀਂ ਬਣੀ ਕਿ ਸ਼ਾਇਦ ਕਾਪੀਰਾਈਟ ਨਾ ਕੋਈ ਆ ਜਾਏ ਇਦਾਂ ਦਾ ਕਰਕੇ। ਪਤਾ ਨਹੀਂ, I think ਤੁਹਾਨੂੰ ਪੂਰਾ ਸੁਣਦਿਆ ਚਾਹੇ ਨਹੀਂ ਸੁਣਦਿਆ, ਪਰ ਫਿਰ ਵੀ ਜਿੱਦਾਂ ਵੀ ਆ ਥੋੜਾ ਐਡਜਸਟਮੈਂਟ ਕਰ ਲਿਓ। ਤੇ ਆਪਾਂ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ ਮਿਲਦੇ ਆ, ਨਾਲੇ ਨਾਲ ਦੇ ਨਾਲ ਮਿਲਾਉਣੇ ਆ। ਤੇ ਇਦਾਂ ਹੀ ਕੰਮਾਂ ਕਾਰਾਂ ਦਾ ਦਿਨ ਲੰਘ ਗਿਆ ਤੇ ਬਲੌਗ ਬਣਾਉਣ ਦਾ ਚੇਤਾ ਭੁੱਲ ਗਿਆ। ਨਵਾਂ ਨਵਾਂ ਕੰਮ ਚਲੋ ਹੌਲੀ ਹੌਲੀ ਖਿਆਲ ਆਉਣ ਲੱਗ ਪਊਗਾ। ਤੇ ਮਿਲਦੇ ਆ ਆਪਾਂ ਤੁਹਾਨੂੰ ਪੂਰਾ ਮਤਲਬ ਕਿ ਗੁਰਦੁਆਰਾ ਸਾਹਿਬ ਜਾ ਕੇ। ਮਿੱਤਰੋ, ਗਜਾ ਹੋ ਗਈ ਚਾਲੂ ਤੇ ਬਾਲਟੀ ਆ ਗਈ ਸਾਡੇ ਹੱਥ 'ਚ। ਤੇ ਇਧਰ ਸਿੰਘ ਗੱਟੂਆਂ ਦੀਆਂ ਵੀ ਗੱਲਾਂ ਕਰ ਆਏ ਆ ਗੁਰਦੁਆਰੇ ਆਉਣ ਤੋਂ ਪਹਿਲੋਂ। ਕਿੱਦਾਂ ਕੀ ਹਿਸਾਬ ਕਿਤਾਬ ਆ? ਐਂਡਲੈਸ
ਉਹ ਦੁੱਧ ਰੋਲ ਜਿਹਾ ਲੱਗਾ ਜੀ।
ਨੋਟ।
ਜਬ
ਆਵਾਜ਼ ਦੇ ਅੱਗੇ ਹੋ ਗਏ, ਆਵਾਜ਼ ਦੇ।
ਸਤਨਾਮ ਵਾਹਿਗੁਰੂ, ਦੋਧੀ ਗਿਆ ਜੀ।
ਆਹ ਕਿਤੇ ਚੀਜ਼ਾਂ ਪਿੰਡਾਂ ਵਾਲੀਆਂ ਲੱਭਣੀਆਂ ਕਿਤੇ, ਆਹ ਚੀਜ਼ਾਂ ਲੱਭਣੀਆਂ। ਹੁਣ ਕੁੱਤੇ ਨੂੰ ਛੇੜਨਾ ਹੀ, ਕੁੱਤਾ ਨਹੀਂ ਹੈਗਾ ਹੈਗਾ। ਆਹ ਚੀਜ਼ਾਂ ਨਹੀਂ ਹੁਣ ਲੱਭਣੀਆਂ ਕਿਤੇ, ਹੈ ਕਿ ਨਹੀਂ?
ਕੁੱਤਾ ਨਹੀਂ ਅਜੇ ਲੱਭਣ ਦਿਆ,
ਬਾਹਰ ਲੱਖ ਪੈਸਾ ਕਮਾ ਲਿਆ ਪਰ ਆਹ ਚੀਜ਼ਾਂ ਨਹੀਂ ਹੈਗੀਆਂ।
ਕੁੱਤਾ ਨਹੀਂ ਲੱਭਣ ਦਿਆ, ਨਹੀਂ ਤੇ ਤੁਹਾਨੂੰ ਕੁੱਤੇ ਨੂੰ ਛੇੜਦੇ ਵਿਖਾਉਣਾ ਸੀ।
ਉਹ ਵੀ ਵਿਖਾ ਦੇਣਾ। ਕੁੱਤਾ ਕੀ ਕਰਦਾ? ਸਤਨਾਮ ਵਾਹਿਗੁਰੂ, ਦੋਧੀ ਗਿਆ ਜੀ। ਘਰ ਵਾਲੇ ਤੇ ਮਗਰ ਨਾਲ ਕੁੱਤੇ ਪਹਿਲਾਂ ਬੋਲ ਪੈਂਦੇ ਲੋਕਾਂ ਦੇ।
ਕੁੱਤੇ ਰੱਖੇ ਹੋਣੇ ਲੋਕਾਂ ਨੇ ਤੇ। ਹਾਂ ਵੀਰ, ਇੱਧਰ ਵੇਖ। ਹਾਏ, ਤੇਰੇ ਵਰਗੇ ਹੀ ਆਏ।
ਐਦਾਂ ਦੇ ਵੀ ਬੰਦੇ ਹੈਗੇ ਜੇ। ਗੁਰੂ ਹੱਥ ਜੋੜ ਜੋੜ ਬਾਅਦ ਚੁੱਪ ਕਰਾਈਦਾ ਵੀ ਚੁੱਪ ਕਰ ਜਾਓ, ਨਹੀਂ ਕਰਦੇ ਹੁਣ ਕੀ ਕਰੀਏ।
ਜਿਹਨੂੰ ਬੋਲਣਾ ਚਾਹੀਦਾ ਉਹ ਬੋਲਣਾ ਚਾਹੀਦਾ।
ਲੱਗੇ ਲੋਕਾਂ ਦਾ ਰੋਟੀ ਦੇ ਨਾਲ। ਲਓ ਵੀ ਚੁੱਪ ਰਹੋ, ਚੱਕੋ
ਮਾਮਾ ਕਦੋਂ ਦੇ ਗਏ ਜਾ ਕੇ ਬੈਕਾਂ ਤੋਂ ਇੱਧਰ ਇਹ ਬਾਲਟੀ ਚ ਗਈ, ਬਾਲਟੀ ਖਾਈ ਆ ਚੈੱਕ ਕਰ।
ਬਾਲਟੀ ਚੈੱਕ ਕਰ ਕਿਹੜੇ ਏਰੀਆ ਤੁਰਿਆ ਆਉਂਦਾ। ਹਾਂ, ਸਮਾਪਤੀ ਆ, ਕਰ ਗੱਲ। ਓਏ ਆ ਫੜੋ ਪੂਣੇ ਤੋਂ,
ਉਹ ਆ ਲੈ ਅੱਧੀ ਉਹਨਾਂ ਦਾ ਅੱਧੀ ਡੱਬੇ ਆਉਂਦੀ ਮਾਮਾ ਡੇਰੀ ਤੇ ਪਾਇਆ।
ਪੂਣੇ ਤੋਂ। ਹੱਦ, ਰਾਣੇ ਨੂੰ ਪੁੱਛ ਆਉਣੇ
ਰਾਣੇ ਨੂੰ ਕੀ ਪਤਾ ਤੂੰ ਉਧਰ ਕੇ ਬੰਨੇ ਪਾਇਆ ਹੋਵੇ।
ਆ। ਦੋ ਓਏ, ਆ ਦੱਸ ਓਏ ਇਹਨੂੰ, ਇਹ ਰਾਣੇ ਨੂੰ ਦੁੱਧ ਪਾਇਆ ਤੂੰ। ਇਹ
ਤਾਂ ਉਹ ਤਲਾ ਗਈ
ਗੱਲ ਨਾ ਕਰ, ਗੱਲ ਨਾ ਕਰੀ ਹੁਣ ਜੋਤ ਅੱਗੇ ਬਾਲਟੀਆਂ ਵੇਖ ਕੇ ਗੱਲ ਨਾ ਕਰੀ ਬਾਲਟੀਆਂ ਵੇਖ ਕੇ।
ਹੱਦ ਹੋ ਗਈ ਆ।
ਅਰੇ ਤੇ ਆਂਟੀ ਉਹ ਤੇ ਜੱਗ ਭਰ ਕੇ ਪਾਇਆ ਕਰਨਾ।
ਆ ਕੋਈ
ਹਾਂ, ਇਹਦੇ ਕੰਟੀ ਆਂਦੀ ਕੋਨੀ ਦੱਸ ਦਿਆ ਕਰੋ ਪੁੱਤ, ਰੱਖ ਲਿਆ ਕਰਾਂਗੇ ਜੱਗ ਭਰ ਕੇ।
ਓ ਜੱਗ ਭਰ ਕੇ।
ਓ ਇਹੋ ਡੇਰੀ ਤੇ ਪਤਾ ਮੇਰੀ ਲੋਹੜੀ ਬਣ ਜਾਣੀ।
ਓ ਓ ਲੋ ਮਿੱਤਰੋ, ਆਪਾਂ ਗੁਰਦੁਆਰੇ ਗਜਾ ਕਰਕੇ ਸੇਵਾ ਕਰਕੇ ਘਰੇ ਆ ਚੁੱਕੇ ਆ ਤੇ ਘਰੇ ਆ ਕੇ ਆਪਾਂ ਦੁੱਧ ਪਾਣੀ ਵੀ ਆਪਦਾ ਪਾ ਕੇ ਸਾਂਭ ਕੇ ਤੇ ਡੰਗਰਾਂ ਦਾ ਜਿਹੜਾ ਆਪਾਂ ਕੰਮ ਤੁਸੀਂ ਪਿੱਛੇ ਵੇਖ ਹੀ ਰਹੇ ਹੋਗੇ, ਸਾਰਾ ਕਵਰ ਕਵਰ ਕਰਕੇ ਪੱਠਾ ਡੱਕਾ ਕਰਕੇ, ਜਿਹੜੇ ਤੁਹਾਨੂੰ ਪਤਾ ਕਿ ਜੱਟਾਂ ਦੇ ਕੰਮ ਹੁੰਦੇ ਆ। ਉਮੀਦ ਕਰਦਾ ਆਪ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ।